ਤੇਰੇ ਮੇਰੇ ਮੇਰੇ ਦਿਲ ਦੀਆਂ ਬੂਹੇ ਬਾਰੀਆਂ।
ਜੱਸੂ ਬੇਟਾ, ਮੈਂ ਤੈਨੂੰ ਤਾਂ ਬੁਲਾਇਆ ਹੈ, ਇੱਕ ਬਹੁਤ ਜ਼ਰੂਰੀ ਕੰਮ ਆ ਮੇਰਾ, ਜੇ ਕੰਮ ਕਰੇਂਗੀ। ਪਹਿਲਾਂ ਮੈਂ ਪਿੰਕੀ ਨੂੰ ਬੁਲਾਇਆ ਸੀ, ਉਹ ਪਿੰਕੀ ਆਈ ਸੀ ਤੇ ਮੈਨੂੰ ਉਹਨੂੰ ਕੋਈ ਐਮਰਜੈਂਸੀ ਕੰਮ ਪੈ ਗਿਆ, ਉਹ ਚਲੀ ਗਈ। ਉਹ ਕਹਿੰਦੀ ਮੈਂ ਦੋ ਮਹੀਨੇ ਤੱਕ ਆਊਂਗੀ, ਪਰ ਬੇਟੇ ਮੈਂ ਇੰਨੀ ਵੇਟ ਨਹੀਂ ਕਰ ਸਕਦੀ। ਦੇਖ ਤੂੰ ਕੰਮ ਕਰਨਾ, ਐਮਰਜੈਂਸੀ ਮੇਰਾ ਕੰਮ ਆ, ਤੈਨੂੰ ਦਸ ਲੱਖ ਰੁਪਈਆ ਦਊਂਗੀ, ਤੇਰੇ ਨਾਲ ਆ ਸਲਮਾਨ ਖਾਨ ਆ, ਪੰਜ ਲੱਖ ਉਹਦਾ, ਪੰਜ ਤੇਰਾ, ਤੇ ਕੰਮ ਵਿੱਚ ਨਹੀਂ ਕੋਈ ਦੇਰੀ ਕਰਨੀ।
ਮੈਡਮ ਜੀ, ਕੰਮ ਕੀ ਹੈ ਇਹ ਤਾਂ ਦੱਸੋ।
ਹਾਂਜੀ ਮੈਡਮ ਜੀ, ਕੰਮ ਤਾਂ ਦੱਸੋ ਕੀ ਹੈ?
ਦੱਸੋ ਬੇਟੇ, ਪਹਿਲਾਂ ਮੈਂ ਪਿੰਕੀ ਨੂੰ ਵੀ ਸਾਰਾ ਕੰਮ ਦੱਸਿਆ ਸੀ, ਹੁਣ ਤੈਨੂੰ ਵੀ ਦੱਸ ਦਿੰਦੀ ਹਾਂ। ਪਤਾ ਕੀ ਕਰਨਾ, ਇੱਕ ਸੇਠ ਆ ਮੇਰਾ, ਉਹ ਪੰਜਾਹ ਲੱਖ ਰੁਪਈਏ ਦਾ ਨੁਕਸਾਨ ਕਰਤਾ ਉਹਨੇ ਟਾਰਚਾਂ ਦਾ। ਉਹ ਮੇਰਾ ਨਾ ਟਾਰਚਾ ਠੀਕ ਕਰ ਰਿਹਾ, ਨਾ ਮੈਨੂੰ ਪੰਜਾਹ ਲੱਖ ਰੁਪਈਆ ਮੋੜਿਆ। ਹੁਣ ਤੂੰ ਬੇਟੇ ਐਂ ਕਰਨਾ ਹੈ, ਪਤਾ ਉਹ ਨਾ ਸੇਠ ਕੋਲ ਜਾਣਾ ਹੈ, ਉਹਦੇ ਵਿੱਚ ਇੰਨਾ ਜਾ ਕੇ ਪਿਆਰ ਨਾਲ ਘੁਲ ਮਿਲ ਜਾਣਾ ਹੈ। ਇੱਕ ਉਹਦੀ ਕੁ- ਹੋਰ ਤੈਨੂੰ ਮੈਂ ਦੱਸਾਂ, ਇੱਕ ਉਹਦੀ ਕੁੜੀ ਆ, ਤੂੰ ਉਹਨੂੰ ਆਪਦੀ ਫਰੈਂਡ ਬਣਾਉਣਾ, ਫਰੈਂਡ ਬਣਾ ਕੇ ਪਿਆਰ ਨਾਲ ਉਹਨੂੰ ਅਪ ਗੱਲਾਂ ਕਰਕੇ ਆਪਣੇ ਕੋਲ ਲਿਆਉਣਾ ਹੈ, ਫਿਰ ਆਪਾਂ ਕੰਮ ਹੋ ਜੂ ਆਪਣਾ।
ਅੱਛਾ ਮੈਡਮ, ਇਹ ਗੱਲ ਹੈ।
ਬੇਟੇ ਪਤਾ ਕੀ ਹੈ, ਸੇਠ ਦੀ ਇੱਕੋ ਇੱਕ ਕਮਜ਼ੋਰੀ ਉਹਦੀ ਕੁੜੀ।
ਮੈਡਮ ਜੀ, ਇਹ ਤਾਂ ਕੰਮ ਬੜਾ ਆਸਾਨ ਹੈ, ਇੱਦਾਂ ਦੇ ਕੰਮ ਤਾਂ ਮੈਂ ਬਹੁਤ ਵਾਰੀ ਕਰ ਚੁੱਕੀ ਹਾਂ।
ਮੈਡਮ ਜੀ, ਬੇਫਿਕਰ ਹੋ ਜਾਓ, ਤੁਹਾਡਾ ਕੰਮ ਹੋ ਜਾਏਗਾ।
ਠੀਕ ਆ, ਮੈਂ ਤਾਂ ਪੈਸੇ ਦੇਣੇ ਆ ਤੇ ਕੰਮ ਕਰਾਉਣਾ ਹੈ। ਇਹ ਤੂੰ ਦੇਖ ਉਹਨਾਂ ਨੂੰ ਕਿਵੇਂ ਇੱਥੇ ਪਿਆਰ ਨਾਲ ਉਹਨਾਂ ਦੀ ਕੁੜੀ ਨੂੰ ਇੱਥੇ ਮੇਰੇ ਕੋਲ ਲਿਆਉਣਾ ਹੈ, ਤੇ ਕੁੜੀ ਲਿਆਵਾਂਗੇ ਤੇ ਫਿਰ ਹੀ ਆਪਾਂ ਗੱਲ ਬਣਨੀ, ਹੋਰ ਕੁਛ ਨਹੀਂ ਬਣਨੀ। ਪੈਸੇ ਤੁਹਾਨੂੰ ਮੈਂ ਦੇਣੇ ਨੇ, ਪੈਸੇ ਖਰੇ ਨੇ, ਪੰਜ ਪੰਜ ਲੱਖ ਦੋਨਾਂ ਦਾ। ਕੰਮ ਕਰੋ ਤੇ ਪੈਸੇ ਲੈ ਜਾਓ।
ਇਹ ਠੀਕ ਹੈ ਮੈਡਮ ਜੀ, ਹੋ ਜਾਊਗਾ।
ਜੱਸੂ, ਸਲਮਾਨ ਖਾਨ, ਤੁਸੀਂ ਇਹ ਸੋਚੋ ਸੇਠ ਦੇ ਦਫ਼ਤਰ 'ਚ ਕਿਵੇਂ ਜਾਣਾ ਹੈ, ਤੇ ਉੱਦਾਂ ਜਾਣਾ ਹੈ ਵੀ ਪੂਰੇ ਪਿਆਰ ਨਾਲ, ਕੰਨੋਂ ਕੰਨੀ ਆਵਾਜ਼ ਨਾ ਹੋਵੇ ਵੀ ਤੁਸੀਂ ਮੇਰੇ ਬੰਦੇ ਹੋ। ਜੇ ਹਵਾ ਨਿਕਲ ਗਈ, ਕੁੜੀ ਨੇ ਤੁਹਾਡੇ ਗੱਲਾਂ ਵਿੱਚ ਨਹੀਂ ਆਉਣਾ। ਤੂੰ ਕੁੜੀ ਨਾਲ ਇੰਨੇ ਪਿਆਰ ਨਾਲ ਦੋਸਤੀ ਪਾਉਣੀ ਆ, ਪਿਆਰ ਕੇ ਪਾ ਕੇ ਉਹਨੂੰ ਇੱਥੇ ਲੈ ਕੇ ਆਉਣਾ ਹੈ ਕਿ ਉਹਨੂੰ ਸ਼ੱਕ ਨਾ ਹੋ ਜੇ। ਜੇ ਸ਼ੱਕ ਹੋ ਗਿਆ, ਉਹਨੇ ਨਹੀਂ ਆਪਣੇ ਗੱਲਾਂ 'ਚ ਆਉਣਾ। ਇੱਕੋ ਇੱਕ ਸੇਠ ਦੀ ਕਮਜ਼ੋਰੀ ਆ, ਤੇ ਜੇ ਕੁੜੀ ਆਪਣੇ ਕੋਲ ਆ ਗਈ, ਸਮਝੋ ਆਪਣਾ ਪੈਸਾ ਵਸੂਲ ਹੋ ਗਿਆ। ਇਸ ਕਰਕੇ ਤੁਸੀਂ ਬਹੁਤ ਪਿਆਰ ਨਾਲ ਉਹਦੇ ਅੰਦਰ ਵੜਨਾ ਹੈ, ਠੀਕ ਆ? ਜੇ ਤੁਹਾਨੂੰ ਕਿਸੇ ਚੀਜ਼ ਦੀ ਲੋੜ ਪਵੇ, ਮੇਰੇ ਕੋਲ ਇੱਕ ਮੇਰਾ ਬੰਦਾ ਸ਼ੇਰਾ ਹੈ, ਬੋਡੀਗਾਰਡ ਪੂਰਾ, ਉਹ ਤੁਹਾਨੂੰ ਹਰ ਚੀਜ਼ ਦੇ ਨਾਲ ਮਦਦ ਕਰੂਗਾ। ਜੋ ਕੁਛ ਪੁੱਛਣਾ ਉਹਨੂੰ ਪੁੱਛ ਲਿਓ। ਮੈਂ ਤੁਹਾਨੂੰ ਸ਼ੇਰੇ ਦਾ ਫੋਨ ਨੰਬਰ ਦੇ ਦੂੰਗੀ, ਤੁਸੀਂ ਸ਼ੇਰੇ ਨਾਲ ਗੱਲ ਕਰ ਲਿਓ, ਠੀਕ ਆ?
ਮੈਡਮ ਜੀ, ਤੁਸੀਂ ਫਿਕਰ ਨਾ ਕਰੋ ਕਿਸੇ ਵੀ ਗੱਲ ਦਾ, ਕੰਮ ਤੁਹਾਡਾ ਸੌ ਪਰਸੈਂਟ ਹੋ ਜਾਊਗਾ। ਪਰ ਮੈਂ ਇੱਕ ਗੱਲ ਦੀ ਮੈਨੂੰ ਸ਼ਰਤ ਚਾਹੀਦੀ ਹੈ। ਮੈਂ ਵੀ ਆਪਣੀਆਂ ਸ਼ਰਤਾਂ ਕੁਝ ਤੁਹਾਨੂੰ ਦੱਸਣੀਆਂ ਚਾਹੁੰਦਾ, ਕਿਉਂਕਿ ਮੈਨੂੰ ਪੈਸੇ ਪੂਰੇ ਮਿਲਣੇ ਚਾਹੀਦੇ ਹੈ ਅਤੇ ਕੰਮ ਤੁਹਾਡਾ ਪੂਰਾ ਸੌ ਪਰਸੈਂਟ ਹੋਊਗਾ, ਇੱਕ ਸੌ ਇੱਕ ਪਰਸੈਂਟ ਹੋਊਗਾ। ਪਹਿਲਾਂ ਮੈਂ ਕਿਸੇ ਕੰਪਨੀ ਦੇ ਵਿੱਚ ਕੰਪਨੀ ਦਾ ਕੰਮ ਕੀਤਾ ਸੀ, ਉਹਨਾਂ ਦਾ ਸੌ ਪਰਸੈਂਟ ਕੰਮ ਕੀਤਾ ਮੈਂ। ਉਹ ਕੰਪਨੀ ਨੇ, ਟੀ ਟੀ ਕੰਪਨੀ ਹੈ, ਉਹ ਮੇਰਾ ਦੋ ਲੱਖ ਰੁਪਈਆ ਮਾਰ ਗਏ। ਦਸ ਲੱਖ ਦਾ ਮੇਰਾ ਸੌਦਾ ਹੋਇਆ ਸੀ। ਇੱਦਾਂ ਦੇ ਪ ਪਤਾ ਨਹੀਂ ਮੈਂ ਕਿੰਨੇ ਕੰਮ ਕਰ ਚੁੱਕਿਆ ਅਤੇ ਮੈਨੂੰ ਪੈਸਾ ਪੂਰਾ ਪੂਰਾ ਮਿਲਣਾ ਚਾਹੀਦਾ ਅਤੇ ਪੂਰਾ ਤੁਹਾਡਾ ਕੰਮ ਹੋ ਜਾਊਗਾ, ਬੇਫਿਕਰ ਹੋ।
ਪੈਸਿਆਂ ਦੀ ਟੈਨਸ਼ਨ ਨਾ ਲੈ, ਪੈਸੇ ਮੈਂ ਪੂਰੇ ਦੇ ਪੂਰੇ ਦਊਂਗੀ। ਆ ਬੰਦੇ ਨੂੰ ਪੁੱਛ ਮੇਰਾ।
ਹਾਂ, ਆਪਣੀ ਜ਼ਿੰਮੇਵਾਰੀ ਹੈ, ਪੈਸੇ ਤੁਹਾਨੂੰ ਪੂਰੇ ਮਿਲਣਗੇ। ਪੂਰਾ ਕੰਮ ਮੈਡਮ ਜੀ ਦਾ ਕਰ ਦਿਓ, ਪੈਸੇ ਪੂਰੇ ਮਿਲਣਗੇ ਤੁਹਾਨੂੰ, ਉਹਦੀ ਜ਼ਿੰਮੇਵਾਰੀ ਮੇਰੀ।
ਬਸ ਠੀਕ ਆ ਜੀ, ਬਸ ਠੀਕ ਆ। ਸਾ ਸਾਨੂੰ ਪੈਸਾ ਪੂਰਾ ਮਿਲੂਗਾ, ਇੱਦਾਂ ਦੇ ਕੰਮ ਤਾਂ ਸਾਡੇ ਖੱਬੇ ਹੱਥ ਦੇ।
ਆਪਾਂ ਕਿਸੇ ਦਾ ਹੱਕ ਨਹੀਂ ਕਦੇ ਰੱਖਿਆ।
ਮੈਡਮ ਜੀ, ਸਲਮਾਨ ਨੇ ਕਹਿ ਤਾ ਨਾ ਤੇ ਸਮਝੋ ਕਿ ਤੁਹਾਡਾ ਕੰਮ ਹੋ ਗਿਆ।
ਅੱਛਾ, ਸਲਮਾਨ ਖਾਨ ਜੱਸੂ, ਚਲੋ ਠੀਕ ਆ, okay, best of luck.
ਠੀਕ ਹੈ ਮੈਡਮ ਜੀ, thank you.
Okay okay Jassu, okay okay, best of luck.
ਇਹਨਾਂ ਨੂੰ ਕੀ ਹੋ ਗਿਆ? ਹੈਲੋ, ਉਹ ਮੈਂ ਕਿਹਾ ਜਾਨੂ, ਹੈਲੋ।
ਉਹ ਮੈਂ ਤੁਹਾਡੇ ਬਾਰੇ ਸੋਚਦੀ ਸੀਗੀ ਕਿ ਆਪਾਂ ਵਿਆਹ ਤੋਂ ਬਾਅਦ ਜ਼ਿੰਦਗੀ ਕਿਵੇਂ ਸ਼ੁਰੂ ਕਰਾਂਗੇ।
ਅੱਛਾ, ਇਹ ਤਾਂ ਯਾਰ ਬ- ਬਹੁਤ ਵਧੀਆ ਗੱਲ ਹੈ। ਫਿਰ ਕੀ ਸੋਚਿਆ ਤੁਸੀਂ ਆਪਣੇ ਬਾਰੇ?
ਇਹੀ ਸੋਚਿਆ, ਦੋ ਹੀ ਬੱਚੇ ਕਰਾਂਗੇ, ਜ਼ਿਆਦਾ ਨਹੀਂ ਕਰਾਂਗੇ।
ਅੱਛਾ, ਸਿਰਫ ਦੋ ਬੱਚੇ? ਨਹੀਂ ਯਾਰ, ਉਹ ਨਾ ਮੇਰੇ ਮੇਰੇ ਨਾ ਦਾਦੀ ਜੀ ਕਹਿੰਦੇ ਹੁੰਦੇ ਸੀਗੇ, ਪੰਜ ਛੇ ਬੱਚੇ ਤਾਂ ਚਾਹੀਦੇ ਨੇ, ਬਾਕੀ ਕੋਈ ਨਹੀਂ, ਉਹਨਾਂ ਦਾ ਟਾਈਮ ਦੇ ਹਾਲਾਤ ਨਾਲ ਆਪਾਂ ਦੇਖ ਲਾਂਗੇ, ਬਾਕੀ ਤਾਂ ਰੱਬ ਜੋ ਭਾਵੇ। ਠੀਕ ਹੈ ਨਾ? ਇਹ ਗੱਲ ਮੈਂ ਦੱਸਾਂ, ਮੇਰੀ ਪਸੰਦ ਕਦੇ ਨਾ ਗਲਤ ਹੋ ਹੀ ਨਹੀਂ ਸਕਦੀ, ਕਦੇ ਨਹੀਂ ਰੋਂਗ ਹੋ ਸਕਦੀ।
ਜੀ, ਜਿਵੇਂ ਤੁਸੀਂ ਕਹੋ, ਮੈਂ ਤੁਹਾਡੇ ਨਾਲ ਹਾਂ। ਅਤੇ ਮੈਂ ਇੱਕ ਗੱਲ ਤੁਹਾਡੇ ਨਾਲ ਹੋਰ ਕਰਨੀ ਸੀਗੀ।
ਹਾਂ ਹਾਂ, ਪੁੱਛੋ ਪੁੱਛੋ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ, ਪੁੱਛੋ।
ਸੇਠ ਦੀ ਫੈਮਿਲੀ ਬਾਰੇ ਕੁਛ ਦੱਸੋ।
ਹਾਂ ਹਾਂ, ਸੇਠ ਦੀ ਫੈਮਿਲੀ ਹੈਗੀ ਆ ਅਤੇ ਉਹਨਾਂ ਦੀ ਇੱਕ ਇੱਕ ਉਹਨਾਂ ਬੇਟੀ ਆ, ਉਹ ਇੰਨਾ ਪਿਆਰ ਕਰਦਾ ਉਹਦੇ ਨਾਲ।
ਹੂੰ।
ਅਤੇ ਇੱਕ ਗੱਲ ਹੋਰ ਆ, ਮੈਂ ਕਿਹਾ ਤੁਹਾਨੂੰ ਦੱਸਣੀ ਭੁੱਲ ਗਿਆ ਸੀ, ਸੇਠ ਜੀ ਦੀ ਜਿਹੜੀ ਵਾਈਫ ਆ ਨਾ, ਉਹ ਮੈਨੂੰ ਲੱਗਦਾ ਮੇਰੇ ਖਿਆਲ ਬਾਰਾਂ ਤੇਰਾਂ ਚੌਦਾਂ ਸਾਲ ਪਹਿਲਾਂ ਉਹਨਾਂ ਉਹ ਐਕਸਪਾਇਰ ਹੋ ਗਏ ਸੀਗੇ। ਹੁਣ ਜਿਹੜਾ ਅਤੇ ਹੁਣ ਜਿਹੜੇ ਆਪਣੇ ਉਹਨਾਂ ਸੇਠ ਸਾਹਿਬ ਨੇ, ਉਹ ਆਪਣੀ ਬੇਟੀ ਨਾਲ ਬਹੁਤ ਪਿਆਰ ਕਰਦੇ ਨੇ।
ਅੱਛਾ ਜੀ, ਮੈਨੂੰ ਵੀ ਮਿਲਾਓ ਸੇਠ ਦੀ ਕੁੜੀ ਨਾਲ।
ਹਾਂ ਹਾਂ, ਮੈਂ ਕਿਹਾ ਕੋਈ ਗੱਲ ਹੀ ਨਹੀਂ, ਉਹਨਾਂ ਦੀ ਬੇਟੀ ਨਾਲ ਮੈਂ ਤੁਹਾਡੀ ਨਾ ਜ਼ਰੂਰ ਇੰਟਰੋਡਕਸ਼ਨ ਕਰਾਊਂਗਾ। ਪਰ ਇੱਕ ਗੱਲ ਹੈ, ਉਹਨੂੰ ਮਿਲ ਕੇ ਕੀ ਕਰਨਗੇ ਤੁਸੀਂ ਯਾਰ?
ਦੋਸਤੀ ਕਰਾਂਗੀ, ਮੈਂ ਉਹਨੂੰ ਸਹੇਲੀ ਬਣਾ ਲੂੰਗੀ ਅਤੇ ਸੇਠ ਨੂੰ ਜਦ ਪਤਾ ਲੱਗਿਆ ਨਾ ਵੀ ਉਹਦੀ ਲੜਕੀ ਮੇਰੀ ਸਹੇਲੀ ਆ, ਅਤੇ ਉਹ ਤੁਹਾਡੀ ਤਰੱਕੀ ਕਰ ਦੇਣਗੇ।
ਵੈਰੀ ਗੁੱਡ, ਮੈਨੂੰ ਪਹਿਲਾਂ ਹੀ ਪਤਾ ਸੀ ਤੁਸੀਂ ਬਹੁਤ ਇੰਟੈਲੀਜੈਂਟ ਹੋ, ਸੱਚੀ ਗੱਲ ਹੈ ਯਾਰ। ਮੈਂ ਤੁਹਾਨੂੰ ਨਾ ਸੇਠ ਦੀ ਬੇਟੀ ਨਾਲ ਜਲਦੀ ਤੋਂ ਜਲਦੀ ਤੁਹਾਡੀ ਇੰਟਰੋਡਕਸ਼ਨ ਕਰਾ ਦੂੰਗਾ।